ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤਿੰਨ ਨਗ ਆ ਜੀ, ਇੱਕ ਤੋਕੜ-ਗੱਬਣ ਚੈੱਕ ਪਾਸ ਆ, ਦੋ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਪਿਰਤਾ, ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸਤਾਈ ਬਾਰਾਂ ਛੇ ਉੱਨੀ।
ਠੀਕ ਆ, ਆਪਣੇ ਕੋਲ ਬਾਈ ਤਿੰਨ ਨਗ ਆ ਜੀ।
ਹਾਂਜੀ, ਤਿੰਨ ਅੱਜ, ਦੋ ਸੂਏ ਸਵਾਏ, ਇੱਕ ਤੋਕੜ-ਗੱਬਣ।
ਕਿੱਧ ਕਿੱਧਰੋਂ ਕਰਕੇ ਸ਼ੁਰੂ ਬਾਈ?
ਸੂਏ ਸਵਾਏ ਤੇ ਕਰ ਲਾ ਵੱਡੇ ਬਾਈ।
ਸੂਆ ਕਿੰਨਵਾਂ ਵੈੜ ਦਾ ਜੀ?
ਇਹ ਦੂਜਾ ਸੂਆ ਵੱਡੇ ਬਾਈ, ਰੀਜਨਲ।
ਕਦੋਂ ਸੂਈ ਹੈ ਜੀ?
ਸੂਈ ਨੂੰ ਅੱਜ ਛੇਵਾਂ ਦਿਨ ਆ।
ਬੱਚਾ ਕੀ ਹੈ ਜੀ?
ਬੱਚਾ ਵੱਛਾ।
ਜੇਰ ਕੰਪਲੀਟ ਆ ਜੀ?
ਜੇਰ ਕੰਪਲੀਟ ਆ।
ਕਿੰਨਾ ਦੁੱਧ ਜੋਖ ਦਾਂਗੇ ਵੀਰੇ?
ਹੁਣ ਬਾਈ ਦੁੱਧ ਹੇਠ ਚੌਦਾਂ ਲੀਟਰ ਤਿਆਰ ਆ, ਸਾਰੀ ਖਾਲੀ ਕਰਤੀ ਆ, ਝੂਠ ਮਾਰਨ ਨੂੰ।
ਜੋ ਜੋਖ ਦਾਂਗੇ ਜਾਨੀ ਆਪਾਂ।
ਹਾਂ, ਚੌਦਾਂ ਲੀਟਰ ਆਪਾਂ ਜਮਾਂ ਖਾਲੀ ਕਰਤੀ, ਐਵੇਂ ਕਹੀ ਜਾ ਕੇ ਸਾਰੀ ਨਹੀਂ ਚੋਈ, ਸਾਰੀ ਚੋਣੀ ਆ।
ਠੀਕ ਆ,
ਭੂਰ ਛਿੱਟਾ ਥਣ ਵੱਧ ਘੱਟ ਦੀ ਆਪਣੀ ਗਾਰੰਟੀ।
ਫੁੱਲ ਗਾਰੰਟੀ ਆ।
ਹਾਂ,
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਸੂਈ ਆ, ਅੱਜ ਛੇਵਾਂ ਦਿਨ ਸੂਈ ਨੂੰ, ਹੌਲੀ ਤੋਰਿਓ ਜੀ। ਬੱਚਾ ਮਗਰ ਵੱਛਾ, ਜੇਰ ਕੰਪਲੀਟ ਆ ਜੀ। ਨੈਟ ਜਿਹੜਾ ਦੁੱਧ ਤਿਆਰ ਆ ਉਹ ਚੌਦਾਂ ਕਿਲੋ ਆ। ਚੌਦਾਂ ਕਿਲੋ ਦੀ ਤੁਸੀਂ ਮਿਲਕਿੰਗ ਬਾਈ ਦੇ ਘਰੇ ਕਰ ਸਕਦੇ ਆ, ਚਾਹੇ ਦੋ ਟਾਈਮ ਚੋਲਿਓ, ਚਾਹੇ ਚਾਰ ਚੋਲਿਓ ਤੇ ਚਾਹੇ ਛੇ ਚੋਲਿਓ। ਜਿਹਦਾ ਕਰਮ ਵਾਲੀ ਦਾ ਜਿਹੜਾ ਦੁੱਧ ਹੋਊਗਾ ਨਾ ਚੰਗੀ ਫੈਟ ਵਾਲਾ, ਰੰਗ ਪ੍ਰਿੰਟ ਬੜਾ ਚੰਗਾ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੂਰਾ ਵੀ ਨਹੀਂ, ਯਾਨੀ ਮੱਝ ਦੇ ਦੁੱਧ ਦੇ ਬਰਾਬਰ ਹੀ ਹੋਏ ਆ ਨਾ। ਲਗਭਗ ਪੰਜ ਫੀਟ ਤਾਂ ਇਹਦੀ ਕਰਮ ਵਾਲੀ ਦੀ ਆਊਗੀ ਖੁੱਲੀ ਡੁੱਲੀ। ਬਾਕੀ ਜਿਹੜਾ ਅੱਗੇ ਦੁੱਧ ਆ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਬਾਈ। ਡਿਮਾਂਡ ਕਰਨੀ ਜਾਇਜ਼, ਵੈਸੇ ਤਾਂ ਤੇਰੇ ਭਾਅ ਛੋਟੇ ਛੋਟੇ ਹੁੰਦੇ ਤੇ ਜਮਾ ਜਾਇਜ਼ ਡਿਮਾਂਡ।
ਮੁੱਲ ਕਰਾਉਣ ਨੂੰ ਬਾਈ ਪਚਵੰਜਾ ਕਰਾ ਲਓ, ਸਤਵੰਜਾ ਕਰਾ ਲਓ, ਤਰਵੰਜਾ ਹਜ਼ਾਰ ਦੀ ਵੈੜ ਦੇ ਦਾਂ, ਮਾਣ ਤਾਨ ਕਰਦਾ।
ਹੋ ਜੂ ਮਾੜਾ ਮੋਟਾ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਤਰਵੰਜਾ ਹਜ਼ਾਰ ਦੀ ਆਪਾਂ ਵਹਿੜ ਦੇ ਦਾਂਗੇ, ਜਾਇਜ਼ ਆ। ਚੌਦਾਂ ਕਿਲੋ ਅੱਜ ਛੇ ਦਿਨਾਂ ਦੀ ਸੂਈ ਥੱਲੇ ਤਿਆਰ ਆ। ਅੱਗੇ ਨਗ ਨੰਬਰ ਆ ਗਿਆ ਬਾਈ ਦੋ, ਇਹਦਾ ਸੂਆ ਕਿੰਨਾ ਜੀ?
ਇਹ ਬਾਈ ਦੂਜਾ ਸੂਆ ਵੈੜ ਆ, ਸੂਈ ਨੂੰ ਅੱਜ ਚੌਥਾ ਦਿਨ ਆ।
ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ?
ਬੱਚਾ ਇਹਦੇ ਮਗਰ ਵੀ ਵੱਛਾ ਬਾਈ, ਨਾੜੂਗਾ ਨਾਲ ਦੋਨਾਂ ਵੱਛਿਆਂ ਦੇ।
ਜੇਰ ਕੰਪ ਹੂੰ ਨਾੜੂਏ ਨਾਲ ਆ। ਜੇਰ ਕੰਪਲੀਟ ਆ ਜੀ?
ਹਾਂ ਵੱਡੇ ਬਾਈ।
ਕਿੰਨਾ ਦੁੱਧ ਜੋਖ ਦਾਂਗੇ ਬਾਈ?
ਦੁੱਧ ਵੱਡੇ ਬਾਈ ਹੁਣ ਇਹਦੇ ਥੱਲੇ ਬਾਈ ਵੀ ਹੋ ਸਕਦਾ, ਤੇਈ ਵੀ ਹੋ ਸਕਦਾ।
ਅੱਛਾ, ਬਾਈ ਤੋਂ ਤੇਈ ਕਿਲੋ ਜੋਖ ਦਾਂਗੇ।
ਹਾਂ, ਆਪਾਂ ਪਰ ਵੀਹ ਪਲੱਸ ਕਹਿ ਕੇ ਹੀ ਦੇਣੀ ਹੈ, ਜਿਹੜਾ ਵੀਰ ਮਰਜ਼ੀ ਚੋਲੇ ਜਿੰਨੇ ਡੰਗ।
ਵੀਹ ਮੰਨ ਕੇ ਆ ਜੇ,
ਹਾਂ, ਵੀਹ ਤੋਂ ਬਾਹਰ ਹੋਊਗਾ, ਉੱਨੀ ਨਹੀਂ ਰਹਿੰਦਾ।
ਉੱਨੀ ਨਹੀਂ ਰਹਿੰਦਾ ਵੀਹ ਤੋਂ।
ਹਾਂ, ਇਹ ਇੱਕ ਆਪਾਂ ਲਈ ਸੀ ਕੱਚੀ।
ਅੱਛਾ,
ਹਾਂ, ਆਪਣੇ ਘਰੇ ਹੀ ਸੂਈ ਆ।
ਹੂੰ
ਉਦੋਂ ਭਲਾਂ ਸੀ, ਭਲਾਂ ਚ ਚੀਪੇ ਚ ਪਾਸ ਹੋਊਗੀ। ਇੱਥੋਂ ਨੂੰ ਇੱਕ ਨਾ ਪਿਛਲੇ ਚੋਂ ਕਿਲੋ ਦੁੱਧ ਆਉਂਦਾ, ਭਾਵੇਂ ਕੋਈ ਤਿਲ ਮੰਨ ਲੈ, ਜਿਵੇਂ ਮਰਜ਼ੀ ਮੰਨ ਲੈ।
ਅੱਛਾ, ਇੱਕ ਕਿਲੋ ਹੀ ਆਉਂਦਾ।
ਹਾਂ, ਇੱਕ ਤੁਹਾਨੂੰ ਇਹ ਤਿਲ ਆ।
ਮੈਂ ਤਿਲ ਮੰਨ ਕੇ ਸੌਦਾ ਕਰੇ ਉਹ ਅਗਲੇ ਦੀ ਸੇਵਾ ਟਰੀਟਮੈਂਟ ਅਗਲਾ ਚਲਾ ਲੇ ਤਾਂ ਸੌ ਵਾਰੀ ਚਲਾ ਲੇ।
ਹਾਂ ਹਾਂ, ਸੌ ਵਾਰੀ ਚਲਾ ਲੇ।
ਹੂੰ
ਬਾਕੀ ਤਿੰਨ ਥਣ ਕੋਈ ਭੂਰ ਛਿੱਟਾ ਨਹੀਂ, ਉਹਦੇ ਚ ਵੀ ਭੂਰ ਛਿੱਟਾ ਕੋਈ ਨਹੀਂ, ਕੋਈ ਖਾਰਾ ਨਹੀਂ, ਉਹੀ ਘਾਟਾ ਘੱਟ ਕਰਕੇ ਆਪਣੇ ਤੋਂ ਤੁਹਾਨੂੰ ਪਤਾ ਵੀ ਉਦੋਂ ਚੀਪਾਂ ਹੀ ਕੱਢਦੇ ਆ, ਚੀਪੇ 'ਚ ਪਾਸ ਹੁੰਦੀ ਹੈ ਕਿਉਂਕਿ ਕਿਲੋ ਦੁੱਧ ਆਉਂਦਾ ਸੀ।
ਹੂੰ ਠੀਕ ਆ।
ਹਾਂ, ਪਰ ਆਪਾਂ ਵੇਚਣੀ ਹੁੰਦੀ ਆਪਾਂ ਵੀ ਠੱਗੀ ਮਾਰ ਸਕਦੇ ਸੀ ਕਿਸੇ ਨਾਲ, ਪਰ ਆਪਾਂ ਮਾਰੀ ਨਹੀਂ ਗੀ ਕਿਉਂਕਿ ਆਪਾਂ ਘਾਟਾ ਜਰ ਲਾਂਗੇ, ਕਿਉਂਕਿ ਦੋਨੇ ਟਾਈਮ ਅਗਲਾ ਵੱਡੇ ਬਾਈ ਗਾਲਾਂ ਕੱਢਦਾ ਬਾਅਦ ਚ ਸੁਬਾਹ ਚੋਣ ਲੱਗ।
ਹੂੰ ਚਲੋ। ਹੂੰ ਸੁਬਾਹ ਸ਼ਾਮ ਇਹ ਤਾਂ ਗੱਲ ਹੈਗਾ।
ਹਾਂ, ਸੁਬਾਹ ਸ਼ਾਮ। ਹਾਂ ਨਾ, ਆਪਾਂ ਹੋਰਾਂ ਲੋਕਾਂ ਨੂੰ ਵੀ ਕਹਿੰਦੇ ਵੀ ਜਿਹੜੇ ਬੰਦੇ ਨੇ ਗਾਂ ਲੈਣੀ ਨਾ ਭਲਾਂ 'ਚ ਨਾ ਲਿਆ ਕਰੋ।
ਹੂੰ ਪਤਾ ਨਹੀਂ ਲੱਗਦਾ।
ਭਲਾਂ, ਹਾਂ, ਭਲਾਂ 'ਚ ਕੋਈ ਪਤਾ ਨਹੀਂ ਲੱਗਦਾ। ਸੱਜਰ ਜਦੋਂ ਭਲ 'ਚ ਹੁੰਦੀ, ਆਪਾਂ ਵੀ ਇਹਨੂੰ ਜੇਰ ਪੈਂਦੀ ਦੀ ਵੀਡੀਓ ਪਾ ਦਿੰਦੇ, ਭਲਾਂ 'ਚ ਆਪਾਂ ਲੈ ਲੈਣੇ ਸੀ, ਕਿਉਂਕਿ ਅਗਲਾ ਧਾਰਾਂ ਹੀ ਮਾਰਦਾ।
ਹੂੰ ਧਾਰਾਂ ਹੀ ਮਾਰਦਾ।
ਹਾਂ, ਹਰ ਇੱਕ ਨੂੰ ਆਪਾਂ ਇਹੀ ਕਹਿੰਦੇ ਜਿਹਨੇ ਵੀ ਪਸ਼ੂ ਲੈਣਾ ਭਲਾਂ 'ਚ ਪਸ਼ੂ ਨਾ ਲਵੇ। ਜਦੋਂ ਸੂ ਪਿਆ ਅਗਲੇ ਨਾਲ ਅਗਲੇ ਨੂੰ ਕਹੇ ਬਾਈ ਦੋ ਡੰਗ ਮੈਂ ਚਵਾਈ ਕਰੂੰਗਾ।
ਹੂੰ ਹੂੰ
ਕਈ ਬੰਦੇ ਕਹਿ ਦਿੰਦੇ ਬਾਈ ਹਜੇ ਖਾਲੀ ਨਹੀਂ ਕਰਨੀ, ਉਦੋਂ ਵੀ ਨਾ ਪਸ਼ੂ ਲਵੇ, ਕਿਉਂਕਿ ਅਗਲਾ ਦੁੱਧ, ਹਾਂ, ਉਦੋਂ ਵੀ ਓਹਲਾ ਰਹਿ ਜਾਂਦਾ।
ਹੂੰ ਉਹ ਚ ਵੀ ਓਲਾ ਰਹਿ ਜਾਂਦਾ।
ਜਦੋਂ ਜਮਾਂ ਦੁੱਧ ਤੇ ਆ ਜਾਂਦੀ ਹੈ ਪਸ਼ੂ, ਉਦੋਂ ਸੌਦਾ ਕਰਿਆ ਕਰੇ ਹਰੇਕ ਬੰਦਾ ਹੀ।
ਹੂੰ ਇਹ ਵੀ ਗੱਲ ਸਹੀ ਆ ਹਨਾ, ਪਤਾ ਲੱਗ ਜਾਂਦਾ ਹੈਗਾ।
ਹਾਂ ਹਾਂ, ਪਤਾ ਹੀ ਬਾਈ ਉਦੋਂ ਲੱਗਦਾ ਜਦੋਂ ਹੁਣ ਮੰਨ ਲੈ ਸੂਪ ਹੀ ਮੈਂ ਉਹਦੀ ਵੀਡੀਓ ਪਾ ਦਿੰਦਾ, ਮੈਂ ਕਹਿਣਾ ਸੀ ਹੁਣੀ ਸੂਈ, ਅਗਲੇ ਨੇ ਦੋ ਦੋ ਕਿਲੋ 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 ਬੋਲਾ ਕੱਢ ਕੇ ਸਾਰੇ ਥਣਾਂ ਤੋਂ ਇਹਨੇ ਪਾਸ ਹੋ ਜਾਣਾ ਸੀ ਤੇ ਅਗਲੇ ਨੇ ਲੈ।
ਹੂੰ ਕਿਲੋ ਦਾ ਕੱਢ ਹੀ ਦੇਣਾ ਸੀ ਉਰਲੇ ਥਾਂ ਚੋਂ।
ਹਾਂ, ਬੋਲਾ ਤਾਂ ਇਹਨੇ ਕੱਢ ਹੀ ਦੇਣਾ, ਨਾਲੇ ਬੋਲਾ ਅਗਲਾ ਕੱਢਣ ਹੀ ਦਿੰਦਾ, ਅਗਲਾ ਕਹਿ ਦਿੰਦਾ ਬਈ ਬਹਿ ਨਾ ਜਾਵੇ, ਫਲਾਨਾ ਨਾ ਹੋ ਜਾਵੇ।
ਹੂੰ
ਹਰ ਇੱਕ ਹੀ ਐਂ ਕਰਦਾ।
ਹਾਂ ਬਹੁਤ। ਹੂੰ
ਆਪਾਂ ਹਰੇਕ ਬੰਦੇ ਨੂੰ ਕਹਿੰਦੇ ਵੀ ਭਲਾਂ 'ਚ ਪਸ਼ੂ ਨਾ ਲਵੇ, ਜਾਂ ਨਵਾਂ ਸੱਜਰ ਭਲਾਂ 'ਚ ਜਿੰਨਾ ਚਿਰ ਭਲ ਨਹੀਂ ਲੈਂਦੀ ਉਹਨਾਂ ਚਿਰ ਸੌਦਾ ਨਾ ਕਰੇ।
ਆਹੋ ਇਹਦਾ ਤਾਂ ਵਧਣਾ ਹੀ ਆ ਬਾਈ ਦੁੱਧ। ਤੋੜ ਕੇ ਦਿਖਾ ਦੇ ਨਾਲ ਦੀ ਨਾਲ।
ਹਾਂ,
ਨੈਟ ਜਿਹੜਾ ਦੁੱਧ ਤਿਆਰ ਆ ਉਹ ਬਾਈ ਤੋਂ ਤੇਈ ਕਿਲੋ ਹੋਊਗਾ। ਤੁਸੀਂ ਵੀਹ ਮੰਨ ਕੇ ਆ ਜਾਓ, ਵੀਹ ਤੋਂ ਬਾਹਰ ਹੋਊਗਾ। ਬਾਈ ਕਹਿੰਦਾ ਘਟਦਾ ਨਹੀਂ ਪਾਈ ਆ ਵੀ।
ਆ ਚੁੰਗੀ ਜਾਂਦਾ
ਬਾਕੀ ਸੋਹਣਾ ਮੁੱਠੀ ਵਾਲਾ ਥਣ ਆ, ਇੱਕ ਥਣੋਂ ਤੁਸੀਂ ਤਿਲ ਮੰਨ ਕੇ ਸੌਦਾ ਕਰ ਸਕਦੇ ਆ, ਪਰ ਵੀਰੇ ਥਣ ਚੱਲਦਾ, ਇੱਕ ਕਿਲੋ ਦੁੱਧ ਉਹਦੇ ਚੋਂ ਆਉਂਦਾ ਵੀ ਆ। ਤੁਸੀਂ ਸੌਦਾ ਤਿਲ ਦਾ ਕਰਿਓ, ਤੁਹਾਡੀ ਸੇਵਾ ਤੁਹਾਡੀ ਟਰੀਟਮੈਂਟ ਦਵਾਈ ਦੱਪਾ ਦੇ ਕੇ ਜੇ ਚੱਲ ਪਏ ਤਾਂ ਚਲੋ ਤੁਹਾਡਾ ਹੀ ਫਾਇਦਾ ਹੋਣਾ। ਜਿਹੜਾ ਬਾਈ ਨੇ ਮੁੱਲ ਲੈਣਾ ਉਹ ਤਿਲ ਦਾ ਹੀ ਲੈਣਾ।
ਬੱਚੀ ਪੇ ਤੇ। ਹਾਂ,
ਫਿਰ ਤਿਲ ਦੇ ਹਿਸਾਬ ਨਾਲ ਬਾਈ ਕੀ ਛੋਟਾ ਜਿਹਾ ਭਾਅ, ਕਿਉਂਕਿ ਦੁੱਧ ਕਰਮ ਵਾਲੀ ਥੱਲੇ ਬਹੁਤ ਆ, ਜੇ ਤਾਂ ਹੁੰਦੀ ਚਾਰਾਂ ਥਣਾਂ 'ਚ ਫਿਰ ਤਾਂ ਇਹ ਬਾਹਲੀ ਕੀਮਤ ਦੀ ਸੀ, ਕਿਉਂਕਿ ਦੁੱਧ ਕਰਮ ਵਾਲੀ ਬਹੁਤ ਕੱਢੀ ਜਾਂਦੀ ਆ।
ਦੁੱਧ ਵੱਡੇ ਬਾਈ ਇਹਨੇ ਦੁੱਧ ਹੁਣ ਵੀ ਭਾਵੇਂ ਚਾਰ ਹੁੰਦੇ ਅਗਲੇ ਨੇ, ਆਪਾਂ ਤਾਂ ਚਾਰਾਂ 'ਚ ਹੀ ਲਈ ਸੀ, ਅਗਲੇ ਨੇ ਵੀ ਚਾਰਾਂ 'ਚ ਹੀ ਸੀ।
ਹੂੰ
ਦੁੱਧ ਇਹਨੇ ਅਠਾਈ ਤੀਹ ਕਿਲੋ ਹੁਣ ਵੀ ਦੇ ਦੇਣਾ।
ਹੂੰ
ਮੁੱਲ ਪਰ ਇਹਦਾ ਆਪਾਂ ਕਿਉਂਕਿ ਆਪਣੀ ਤਾਂ ਚਾਰਾਂ 'ਚ ਲਈ ਸੀ, ਆਪਣੇ ਤੈਨੂੰ ਵੱਧ ਦੀ ਲਈ ਸੀ ਚਾਰਾਂ ਕਰਕੇ, ਆਪਾਂ ਹੁਣ ਸਭ ਦੀ ਤਿਲ ਨਿਕਲ ਕਰ ਘਾਟਾ ਪਾ ਕੇ ਹੀ ਜਾਣਾ। ਆਪਾਂ ਮੁੱਲ ਇਹਦਾ ਫੋਨ ਤੇ ਕਰਾਂਗੇ।
ਹੂੰ ਫੋਨ ਤੇ ਕਰਾਂਗੇ, ਹੋਊਗਾ ਜਾਇਜ਼ ਜੀ, ਪਰ ਤਿਲ ਦੇ ਹਿਸਾਬ ਨਾਲ ਹੀ ਹੋਊਗਾ।
ਹਾਂ, ਮੁੱਲ ਫੋਨ, ਹਾਂ ਮੁੱਲ ਜਾਇਜ਼। ਹਾਂਜੀ,
ਠੀਕ ਆ। ਜਿਹੜੀ ਬਈ ਤਿੰਨ ਨੰਬਰ ਵਹਿੜ ਆ ਗਈ ਆਪਣੀ, ਤੋਕੜ ਗੱਬਣ, ਕਿੰਨਵੇਂ ਸੂਏ ਲਈ ਗੱਬਣ ਆ ਜੀ?
ਇਹ ਬਾਈ ਦੂਜਾ ਸੂਆ, ਤੀਜੇ ਵਾਸਤੇ ਸਤਾਰਾਂ ਦਿਨਾਂ ਦੇ ਗੱਭਣ।
ਹੂੰ ਹੂੰ
ਕੋਈ ਵੀ ਵੀਰ ਚੈੱਕ ਕਰਾ ਕੇ ਆਪਣੇ ਘਰੋਂ ਦੋ ਡੰਗ ਚਵਾਈ ਕਰਕੇ ਫੇਰ ਲੈ ਆਵੇ।
ਸਤਾਰਾਂ ਦਿਨਾਂ ਦਾ।
ਹਾਂਜੀ, ਦੋ ਮਹੀਨੇ ਦੀ ਚੈੱਕ ਕਰ ਦਿੰਦੇ ਆ ਡਾਕਟਰ, ਪੰਜਾਂ ਦਿਨਾਂ ਨੂੰ ਸਮਝ ਲੈ ਢਾਈਆਂ ਦੀ ਹੋ ਜਾਣਾ।
ਠੀਕ ਆ। ਹਾਂ ਇਹ ਢਾਈਆਂ ਦੀ ਹੋ ਜਾਣਾ, ਇਹ ਤਾਂ ਗੱਲ ਹੈਗੀ ਆ।
ਹਾਂ, ਆਪਣੀ ਤਰੀਕ ਆਪਾਂ ਤਰੀਕ ਲਿਖੀ ਆ, ਸਾਰਾ ਕੁਝ ਦਵਾਂਗੇ।
ਹੂੰ ਕਿੰਨਾ ਦੁੱਧ ਆ ਹੁਣ?
ਦੁੱਧ ਬਾਈ ਬਾਰਾਂ ਲੀਟਰ।
ਬਾਰਾਂ ਲੀਟਰ ਜੋਕ ਦਾਂਗੇ,
ਹਾਂਜੀ, ਜਿੰਨੇ ਡੰਗ ਮਰਜ਼ੀ ਚੋਲੇ।
ਉਹ ਗੱਲ ਨਹੀਂ ਕਿ ਮੂੰਹ ਤੇ ਨਹੀਂ ਗਿਆ ਦੁੱਧ ਹੈ।
ਹਾਂਜੀ,
ਠੀਕ ਆ। ਤੋੜ ਕੇ ਦਿਖਾ ਦੀ ਵੀਰੇ ਇਹਨੂੰ।
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜੇ ਵਾਸਤੇ ਸੱਤਰ ਦਿਨ ਜਾਣੀ ਢਾਈ ਮਹੀਨੇ ਦੇ ਲਗਭਗ ਚੈੱਕ ਪਾਸ ਆ। ਉਹ ਤੁਸੀਂ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਬਾਰਾਂ ਕਿਲੋ ਦੁੱਧ ਆ, ਥਣਾਂ ਦੀ ਬਿਲਕੁਲ ਓਕੇ ਆ ਜੀ।
ਜਮਾਂ ਓਕੇ ਆ ਬਾਈ, ਜਿੰਨੇ ਡੰਗ ਮਰਜ਼ੀ ਖਾਲੀ ਕਰ ਕਰ ਚੋਈ ਚੱਲੇ ਯਾਰ, ਜਿੰਨੇ ਡੰਗ ਅਗਲੇ ਦਾ ਮਨ ਖੜ।
ਠੀਕ ਆ। ਹੂੰ, ਕੱਦ ਕਾਠ ਚੰਗਾ ਹਨਾ ਇਹਦਾ।
ਪੂਰੀ ਵੱਡੀ ਵਹਿੜ ਆ ਬਾਈ, ਬਾਕੀ ਚਮਕਾ।
ਹੂੰ, ਵੱਡੀ ਚਮਕ ਧਮਕ ਵਾਲੀ ਆ, ਕੋਈ ਆਏ ਨਹੀਂ ਹਨਾ।
ਹਾਂ, ਐਵੇਂ ਕਹੀ ਚੱਲ ਗਏ ਫਾਰਮ ਚ ਲਈ ਆ, ਆਪਾਂ ਆਮ ਘਰੋਂ ਲਈ ਆ ਤੇ ਉਵੇਂ ਹੀ ਵੇਚਣੀ ਆ, ਕੀ ਫਿਰ ਝੂਠ ਮਾਰਨ ਦਾ।
ਹੂੰ, ਜਾਇਜ਼ ਜੀ ਡਿਮਾਂਡ ਦੀ।
ਮੁੱਲ ਬਾਈ ਕਰਾਉਣ ਨੂੰ ਭਾਂਦੀ ਤਾਂ ਸੱਠ ਕਰਾ ਲਾ,
ਹੂੰ,
ਸਤਵੰਜਾ ਹਜ਼ਾਰ ਦੀ ਵਹਿੜ ਦੇ ਦਾਂਗੇ।
ਹੋ ਜੂ ਮਾੜਾ ਮੋਟਾ।
ਹਾਂ, ਮਾਣ ਤਾਣ ਕਰ ਦਾਂਗੇ ਇਹਦਾ।
ਠੀਕ ਆ, ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਦੁੱਧ ਬਹੁਤ ਆ, ਬਾਰਾਂ ਕਿਲੋ ਦੁੱਧ ਆ ਤੇ ਸੱਤਰਾਂ ਦਿਨਾਂ ਦੀ ਗੱਭਣ ਚੈੱਕ ਪਾਸ ਆ।
ਲੋਕੀ ਲੋਕੀ ਤੋਕੜਾਂ ਨਾਲ ਮੰਗੀ ਜਾਂਦੇ ਏਡੀਆਂ ਵਹਿੜਾਂ ਦਾ ਪੰਜਾਹ ਪੰਜਾਹ ਹਜ਼ਾਰ ਜਿੱਡੀ ਇਹ ਵਹਿੜ ਆ।
ਹੂੰ, ਸਹੀ ਗੱਲ ਆ। ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।